ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Mera Punjab News ਚੈਨਲ। ਬਸ ਮੋਤੀ ਰਾਮ ਮਾਨ ਕਲਿਆਣ ਚੈਰੀਟੇਬਲ ਟਰਸਟ ਦੇ ਚੇਅਰਮੈਨ ਅਤੇ BJP Punjab ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਾਕੇਸ਼ ਜੈਨ ਨੇ ਆਪਣੇ ਸਾਰੇ ਸੰਗਠਨ ਦੇ ਸਾਥੀਆਂ ਨਾਲ ਮਿਲ ਕੇ ਅੱਜ ਬੁਢਲਾਡਾ 'ਚ ਡੋਰ ਟੂ ਡੋਰ ਪਹੁੰਚ ਕੇ Ram Mandir 'ਚ ਉਦਘਾਟਨ 'ਚ ਸ਼ਾਮਲ ਹੋਣ ਦਾ ਸੁਨੇਹਾ ਦਿੱਤਾ ਅਤੇ ਉਹਨਾਂ ਕਿਹਾ ਕਿ ਇਹ ਲੰਮੇ ਸਮੇਂ ਤੋਂ ਉਹਨਾਂ ਦੀ ਲਗਭਗ 500 ਸਾਲ ਤੋਂ ਇਹ ਬਾਅਦ ਮੌਕਾ ਮਿਲਿਆ ਅਤੇ ਸਾਨੂੰ ਸਾਰਿਆਂ ਨੂੰ 22 ਤਰੀਕ ਨੂੰ, 22 ਜਨਵਰੀ ਨੂੰ ਆਪਣੇ ਘਰਾਂ ਤੇ ਦੀਵੇ ਜਗਾਉਣੇ ਚਾਹੀਦੇ ਹੈ ਅਤੇ ਮੰਦਰਾਂ ਵਿੱਚ ਜਾ ਕੇ ਕਥਾ ਸੁਣਨੀ ਅਤੇ ਆਰਤੀ ਕਰਨੀ ਚਾਹੀਦੀ ਹੈ। ਮੈਸੇਜ ਉਹਨਾਂ ਨੂੰ Ayodhya ਤੋਂ ਆਇਆ ਹੈ, ਉਸ ਮੈਸੇਜ ਨੂੰ ਉਹ ਜਨ ਜਨ ਤੱਕ ਪਹੁੰਚਾ ਰਹੇ ਹੈ ਅਤੇ ਗਿਆਨ ਪ੍ਰਕਾਸ਼ ਚੇਅਰਮੈਨ ਨੇ ਇਹ ਵੀ ਕਿਹਾ ਕਿ ਸਾਨੂੰ ਇਸ ਮੈਸੇਜ ਦੀ ਪਾਲਣਾ ਕਰਨੀ ਚਾਹੀਦੀ ਹੈ। Mera Punjab News ਲਈ ਗਿਆਨ ਸਿੰਘ, ਮਾਨਸਾ।
ਵਿਅਕਤੀ ਨੂੰ ਪਤਾ ਹੈ ਇਸ ਗੱਲ ਦਾ ਕਿ 22 ਜਨਵਰੀ ਨੂੰ ਰਾਮ ਲੱਲਾ ਦਾ Pranpratishtha ਦਾ ਪ੍ਰੋਗਰਾਮ ਹੈ, ਪਰ ਅੱਜ ਅਸੀਂ ਇੱਥੇ ਜੋ ਬੁਢਲਾਡੇ ਵਿਖੇ ਆਏ ਹਾਂ, ਅਸੀਂ ਜਨ ਜਨ ਤੱਕ ਇਸ ਧਰਾ ਦੇ ਉੱਪਰ, ਇਸ ਧਰਤੀ ਦੇ ਉੱਪਰ ਕੋਈ ਇਨਸਾਨ ਐਸਾ ਨਾ ਹੋਵੇ ਜਿਹਨੂੰ ਇਹ ਨਾ ਪਤਾ ਲੱਗੇ ਕਿ 22 ਤਰੀਕ ਨੂੰ ਰਾਮ ਲੱਲਾ ਦਾ Pranpratishtha ਦਾ ਪ੍ਰੋਗਰਾਮ ਹੋਣਾ ਹੈ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ Sri Ram ਜਨਮ ਭੂਮੀ ਤੀਰਥ ਖੇਤਰ Ayodhya ਧਾਮ ਤੋਂ ਜੋ ਮੈਸੇਜ ਆਇਆ, ਸੰਦੇਸ਼ ਆਇਆ, ਸਾਰੇ ਉਸ ਦੀ ਪਾਲਣਾ ਕਰਨ। ਜਿਵੇਂ ਕਿ 22 ਤਰੀਕ ਨੂੰ 11 ਵਜੇ ਤੋਂ ਲੈ ਕੇ 1 ਵਜੇ ਤੱਕ ਸਿੱਧਾ ਪ੍ਰਸਾਰਣ ਹੋਊਗਾ। ਆਪਣੇ ਨੇੜੇ ਦੇ ਮੰਦਿਰ ਦੇ ਵਿੱਚ, ਧਾਰਮਿਕ ਸਥਾਨ ਤੇ ਜਾਈਏ, ਉੱਥੇ ਟੀਵੀ ਲੱਗਿਆ ਹੋਏਗਾ, ਸਿੱਧਾ ਪ੍ਰਸਾਰਣ ਦੇਖੀਏ ਔਰ 12:28 ਮਿੰਟ ਤੇ ਇੱਕ ਆਰਤੀ ਹੋਣੀ ਹੈ, ਉਹ ਸਮੂਹਿਕ ਆਰਤੀ ਵਿੱਚ ਅਸੀਂ ਹਿੱਸਾ ਲਈਏ। ਉਸ ਤੋਂ ਬਾਅਦ 1 ਵਜੇ ਆਪਣਾ ਲੰਗਰ ਲੈ ਕੇ ਆਪਣੇ ਘਰਾਂ ਵਿੱਚ ਪ੍ਰਭੂ ਰਾਮ ਦਾ ਗੁਣਗਾਨ ਕਰੀਏ। ਇਸ ਤੋਂ ਇਲਾਵਾ ਜਿਹੜਾ ਇੱਕ ਬਹੁਤ ਜ਼ਰੂਰੀ ਮੈਸੇਜ ਹੈ ਕਿ ਸ਼ਾਮ ਨੂੰ ਪੰਜ ਦੀਵੇ ਜਲਾਣੇ ਹੈ ਔਰ ਅਸੀਂ ਦੀਵਾਲੀ, ਜਿਵੇਂ ਹੁਣ ਦੀਵਾਲੀ ਆਪਾਂ ਮਨਾਈ ਸੀ ਬਹੁਤ ਧੂਮਧਾਮ ਨਾਲ, ਲੜੀਆਂ ਫੁੱਲਝੜੀਆਂ ਜੋਤੀ ਲਾ ਕੇ, ਆਪਾਂ ਇਸ ਤੋਂ ਵੱਧ ਵੱਧ ਚੜ੍ਹ ਕੇ ਅਸੀਂ ਦੀਵਾਲੀ ਮਨਾਈਏ, ਕਿਉਂਕਿ ਇਹ ਮੌਕਾ 500 ਸਾਲ ਤੋਂ ਬਾਅਦ ਆਇਆ ਹੈ। ਬਹੁਤ ਬਹੁਤ ਧੰਨਵਾਦ। ਜੈ Shree Ram. ਗਿਆਨ ਪ੍ਰਕਾਸ਼ ਗਰਗ, ਚੇਅਰਮੈਨ, ਮਾਨਵ ਸੇਵਾ ਕੇਂਦਰ ਬਠਿੰਡਾ ਤੋਂ ਆਇਆ। ਇੱਥੇ ਮੇਰੇ ਪੁਰਾਣੇ ਮਿੱਤਰ ਨੇ ਰਕੇਸ਼ ਜੈਨ ਜੀ, ਗਊ ਮਾਤਾ ਭਗਤ, ਰਾਮ ਭਗਤ, ਬਾਕੀ ਸਾਰੇ ਰਾਮ ਰਮਈਆ ਹੈ। ਅਸੀਂ ਇੱਕ Ayodhya ਤੋਂ ਜੋ ਸੰਦੇਸ਼ ਆਇਆ ਹੈ, ਜਨ ਜਨ ਨੂੰ ਪਤਾ ਹੈ, ਉਹ 'ਚ ਕੋਈ ਨਵੀਂ ਗੱਲ ਨਹੀਂ ਅਸੀਂ ਦੱਸਣ ਆਏ। ਅਸੀਂ ਲੋਕਾਂ ਦੇ ਨਾਲ ਨਾਲ ਜੁੜ ਕੇ, ਜਿਵੇਂ ਸਾਰੇ ਭਰਾ ਇਕੱਠੇ ਹੋਏ ਨੇ, ਇਸ ਪ੍ਰੋਗਰਾਮ ਨੂੰ ਹੋਰ ਉਤਸ਼ਾਹ ਭਰਿਆ ਬਣਾਉਣਾ ਚਾਹੁੰਦੇ ਹਾਂ। Ayodhya ਤੋਂ ਜੋ ਸੰਦੇਸ਼ ਆਇਆ ਹੈ, ਉਹ ਇਹੀ ਹੈ ਕਿ 22 ਜਨਵਰੀ ਨੂੰ 11 ਵਜੇ ਤੋਂ ਲੈ ਕੇ 1 ਵਜੇ ਤੱਕ ਆਪਣੇ ਨਜ਼ਦੀਕ ਦੇ ਮੰਦਿਰ ਦੇ ਵਿੱਚ ਸਿੱਧਾ ਜੋ ਪ੍ਰਸਾਰਣ ਹੋਊਗਾ, ਉਹ ਆਪਾਂ ਦੇਖੀਏ।
ਔਰ 12:28 ਤੇ ਜੋ ਆਰਤੀ ਹੋਣੀ ਹੈ ਭਗਵਾਨ ਰਾਮ ਲੱਲਾ ਦੀ, ਉਹ ਸਮੂਹਿਕ ਆਰਤੀ ਅਸੀਂ ਲੋਕ ਕਰੀਏ। 1 ਵਜੇ ਲੰਗਰ ਦਾ ਵਿਤਰਨ ਹੋਏਗਾ ਔਰ ਇਸ ਤੋਂ ਇਲਾਵਾ ਸ਼ਾਮ ਨੂੰ 5 ਵਜੇ ਪੰਜ ਦੀਵੇ ਜਲਾਣੇ ਹੈ। ਔਰ ਜਿੰਨਾ ਅਸੀਂ ਦੀਵਾਲੀ ਸ਼ੌਕ ਨਾਲ ਮਨਾਈ ਸੀ, ਲੜੀਆਂ ਲਾਈਟਾਂ ਜੋ ਲਾ ਕੇ, ਉਹ ਤੋਂ ਵੱਧ ਚੜ੍ਹ ਕੇ ਅਸੀਂ ਸ਼ਾਮ ਨੂੰ ਦੀਵਾਲੀ ਮਨਾਉਣੀ ਹੈ, ਕਿਉਂਕਿ 500 ਸਾਲਾਂ ਬਾਅਦ ਦੀਵਾਲੀ ਆਈ ਹੈ। ਸਾਡਾ ਇੰਨਾ ਹੀ ਇੱਕ ਸੰਦੇਸ਼ ਹੈ। ਬਹੁਤ ਬਹੁਤ ਧੰਨਵਾਦ।